ਪ੍ਰਸ਼ਾਸਨ ਪੁੱਛਣਾ ਜਮਾ ਪ੍ਰਸ਼ਾਸਨ ਕਿੱਥੇ ਸੀਗੀ ਦੇਸ਼ ਦਾ ਇੱਕ ਦੇਸ਼ਦਾਰ ਖਵਾਲਾ ਹੋਵੇ ਫੌਜੀ ਆਦਮੀ ਹੋਵੇ ਤਾਂ ਉਹਦੀ ਲਾਸ਼ ਸੜਕ ਤੇ ਰੋਲੇ ਤੇ ਉੱਥੇ ਵਿੱਚ ਮਤ ਮੰਤਭਾਗੀ ਮੈਂ ਤੁਹਾਨੂੰ ਕੀ ਕਹਿ ਸਕਾਂ ਮੈਂ ਤੁਹਾਨੂੰ ਕੀ ਮੈਂ ਕੀ ਕੀ ਬੋਲਾਂ ਹਾਂਜੀ ਕਰਾਈ ਸੀ ਪਰ ਆਡੀ ਸਰਵਾਈ ਕੋਈ ਨਹੀਂ 6 ਘੰਟੇ ਜੀ ਮਹਾਰਾਜ ਉੱਥੇ ਉਹਨਾਂ ਦੀ ਡੈਡ ਬੋਡੀ ਬੋਡੀ ਤਾਂ ਪਈ ਸੜਕ ਦੇ ਉੱਪਰ ਵੇਖੋ ਦੇਸ਼ਦਾਰ ਖਵਾਲਾ ਹੋਵੇ 6 ਘੰਟੇ ਲਾਸ਼ ਉਹਦੀ ਡੈਡ ਬੋਡੀ ਸੜਕ ਤੇ ਪਈ ਹੋਵੇ ਤੇ ਇਹ ਕਿੱਧਰ ਦਾ ਇਹ ਪ੍ਰਸ਼ਾਸਨ ਕਿੱਥੇ ਹੈ ਜਿਹੜਾ ਸਰਕਾਰੀ ਦਫਤਰੋਂ ਨਾ ਨਾ ਤੁਹਾਨੂੰ ਕਹਿੰਦੇ ਤੋਂ ਉਹਦੀ ਜਿਹੜੀ ਸਿਕਰੀ ਦੇਖਦੀ ਆਹ ਹੈ ਕੋਈ ਮੋੜੀ ਬਲਵਿੰਦਰ ਕੋ ਜਿਹੜਾ ਪਿੰਡ ਹੈ ਸ਼ਾਹਪੁਰ ਜੱਸ ਜਿਹੜੇ ਤੁਹਾਡੇ ਪਤੀ ਦੀ ਡੈਥ ਹੋਇਆ ਯਾਰ ਕੀ ਐਕਸੀਡੈਂਟ ਚ ਕਿਵੇਂ ਹੋਈ ਹਾਂਜੀ ਉਹ ਮੇਰੇ ਪਤੀ ਸਤਨਾਮ ਸਿੰਘ 4 ਤਰੀਕ ਨੂੰ ਛੁੱਟੀ ਹੈ ਆਈਟੀਪੀਪੀ ਦੇ ਜਵਾਨ 43 ਬਟਾਲੀਅਨ Shimla ਤੋਂ ਹਾਂਜੀ ਰਿਸ਼ਤੇਦਾਰ ਨੂੰ ਮਿਲਣ ਜਾਣਦੇ ਭੋਨੇ ਵਾਲੇ ਸਾਡ ਐਕਸੀਡੈਂਟ ਹੋਇਆ ਟਰਾਲੀ ਦੇ ਨਾਲ ਉਹਨਾਂ ਦੀ ਬੋਡੀ ਨੂੰ ਲੈ ਕੇ ਗਏ ਨੇ ਬਟਾਲੇ ਪੋਸਟ ਵਾਸਟ ਮੋਕੋ ਤੇ ਪੁਲਿਸ ਕੁੱਤੀ ਮੋਕਤ ਪੁਲਿਸ ਕੁੱਤੀ ਕੋਈ ਕਾਰਵਾਈ ਕੀਤੀ ਉਹਨਾਂ ਉੱਤੇ ਕੋਈ ਕਾਰਵਾਈ ਨਹੀਂ ਹੈ ਜਿੰਨਾ ਕੁ ਤੇ ਕੋਈ ਕੀ ਮੰਗ ਕਰਦੇ ਆਂ ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਆਂ ਕਿ ਛੋਟੇ ਇਹ ਬੱਚੇ ਇਹਨਾਂ ਨੂੰ ਸਾਥ ਦਿੱਤਾ ਜਾਏ ਇਸ ਪਰਵਾਹ ਤੇ ਕੰਮ ਕੌਣ ਹਿਲਾਉਣਾ ਉਹਨਾਂ ਦੇ ਭਰਾ ਨੇ ਚਾਰ ਬਾਕੀ ਉਹ ਆਪਣੇ ਲਗ ਲਗ ਪਰਿਵਾਰ ਚ ਰਹਿੰਦੇ ਨੇ ਮੇਰੇ ਕੋਲ ਮੇਰੇ ਦੋ ਬੱਚੇ ਆ ਤੇ ਮੈਂ ਤੇ ਮੇਰੇ ਪਤੀ ਜਿਨ੍ਹਾਂ ਦੀ ਡੈਥ ਹੋ ਗਈ ਹਾਂਜੀ ਮੈਨੂੰ ਇਨਸਾਫ ਦੀ ਮੰਗ ਦਿੱਤਾ ਜਾਏ ਛੋਟੀ ਸਿੰਘ ਜੀ ਜੀ ਤੁਹਾਡੇ ਦਾ ਪੇਪਰ ਦਾ ਵੀ ਡੈਥ ਹੀ ਹੈ ਕਿਵੇਂ ਇਹ ਜੀ ਪੋਨੇਸ ਸੇ ਦਾ ਟਾਈਮ ਸੀਗਾ ਇੱਥੋਂ ਗਏ ਨਹੀਂ ਜੇ ਸੰਦਸਾ ਨੂੰ ਮਿਲਣ ਆਪਣੇ ਨੂੰ ਤੇ ਮਿਲ ਕੇ ਤੇ ਮੇਰੇ ਕੋਲ ਆ ਰਹੇ ਸੀ ਤੇ ਕਿਸੇ ਕੋ ਟਰਾਲੀ ਟਰੈਕਟਰ ਦੇ ਆਇਆ ਤੇ ਉਹ ਉੱਪਰ ਚੜਤਾ ਉਹਨਾਂ ਦੀ ਤੇ ਓ ਟਰਾਲੀ ਛੱਡ ਕੇ ਉੱਥੇ ਭੱਜ ਗਏ ਨੇ ਆਪ ਤੇ ਸਾਨੂੰ ਕੋਈ 15-20 ਮਿੰਟ ਬਾਅਦ ਪਤਾ ਲੱਗਾ ਵੀ ਸਾਡਾ ਬੰਦਰ ਉੱਥੇ ਇਦਾਂ ਪਿਆ ਵਾ ਜਦੋਂ ਅਸੀਂ ਜਾ ਕੇ ਵੇਖਿਆ ਤੇ ਡੈੱਡ ਹੋ ਚੁੱਕਾ ਜੀ ਨੌਕਰੀ ਨੌਕਰੀ ਕਰਦੇ ਹਾਂ ਜੀ ਆਰਟੀਬੀਬੀ ਦੀ ਨੌਕਰੀ ਆਰਟੀਬੀਬੀ ਇੰਡੀਅਨ ਤੇ ਪਰ ਪਲੀਜ਼ ਮੋਕੋ ਤੇ ਫੀਸ ਵਗੈਰਾ ਹੀ ਹਾਂਜੀ ਕਰਾਈ ਸੀ ਪਰ ਆਰਟੀ ਸੁਣਵਾਈ ਕੋਈ ਨਹੀਂ 6 ਘੰਟੇ ਜੀ ਮਹਾਰਾਜ ਉੱਥੇ ਉਹਨਾਂ ਡੈੱਡ ਬੋਡੀ ਬੋਡੀ ਤਾਂ ਪਈ ਸੜਕ ਦੇ ਉੱਪਰ ਵੇਖੋ ਦੇਸ਼ਦਾਰ ਖਵਾਲਾ ਹੋਵੇ 6 ਘੰਟੇ ਲਾਸ਼ ਨਾ ਦੀ ਡੈੱਡ ਬੋਡੀ ਸੜਕ ਤੇ ਪਈ ਹੋਵੇ ਤੇ ਇਹ ਕਿੱਧਰ ਦਾ ਇਹ ਪ੍ਰਸ਼ਾਸਨ ਕਿੱਥੇ ਹੈ ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹਾਂ ਪ੍ਰਸ਼ਾਸਨ ਕਿੱਥੇ ਸੀਗੀ ਦੇਖ ਤਾਂ ਇੱਕ ਦੇਸ਼ ਦਾ ਖਵਾਲਾ ਹੋਵੇ ਫੌਜੀ ਆਦਮੀ ਹੋਵੇ ਤਾਂ ਉਹਦੀ লাশ ਸਰਕਤ ਰੋਲੇ ਤੇ ਉਹਦੇ ਵਿੱਚ ਮਤ ਮੰਤਭਾਗੀ ਮੈਂ ਤੁਹਾਨੂੰ ਕੀ ਕਹਿ ਸਕਾਂ ਮੈਂ ਤੁਹਾਨੂੰ ਕੀ ਮੈਂ ਅਗੇ ਕੀ ਬੋਲਾਂ ਹੁਣ ਡੱਡ ਬੋਡੀ ਆ ਸਰਕਾਰਾਂ ਦਾ ਹਾਲ ਜੀ ਸਾਡੀਆਂ ਹੁਣ ਡੱਡ ਬੋਡੀ ਕਿੱਥੇ ਡੱਡ ਬੋਡੀ ਆਪਣਾ ਪੋਸਟਮਾਰਮ ਦੇ ਗਈ ਜੀ ਮੰਗ ਕਰਦੇ ਮੰਗਾਨੂੰ ਇਨਸਾਫ ਚਾਹੀਦਾ ਜੀ ਜੋ ਜਿੰਨੇ ਨੂੰ ਮਤਲਬ ਜਿੰਨਾ ਕਤਲ ਕੀਤਾ ਥਲੇ ਦੇ ਕੇ ਹਾਂ ਨੂੰ ਪਤਾ ਟਰਾਲੀ ਟਰੈਕਟਰ ਉੱਥੇ ਆ ਜੀ ਟਰਾਲੀ ਟਰੈਕਟਰ ਉੱਥੇ ਆ ਤੇ ਤੁਸੀਂ ਕੋਈ ਵੇਖ ਲਾ ਵੀ ਕੌਣ ਅੱਗੇ ਆਉਂਦਾ ਵਾ ਕਿਹਦਾ ਟਰਾਲੀ ਟਰੈਕਟਰ ਆ ਕਿਵੇਂ ਉਹਨੂੰ ਉਹਦੀ ਡੈਥ ਹੋਈ ਕਿਵੇਂ ਉੱਤੇ ਚਾਰਿਆ ਗਿਆ ਉਹਦੇ ਉੱਤੇ ਤੇ ਕਿਵੇਂ ਉਹਦੀ ਉਹਨੂੰ ਉਹ ਤਾਂ ਉਹਨੂੰ ਪਤਾ ਜਾਂ ਮਾਲਕ ਨੂੰ ਪਤਾ ਜੀ ਜਾਂ ਜਿੰਨੇ ਥਲੇ ਦਿੱਤਾ ਜਿੰਨੇ ਉਹਨੂੰ ਪਤਾ ਤੁਹਾਨੂੰ ਤੇ ਇਨਸਾਫ ਚਾਹੀਦਾ ਇਸ ਤਰ੍ਹਾਂ ਸਭ ਨੂੰ ਦਿਵਾਓ ਜੀ ਸਨਕ ਤੋਂ ਇਹ ਆਦੀ ਟਰੈਕਟਰ ਵਾਲੇ ਨਹੀਂ ਜੀ ਨਹੀਂ ਉਹ ਟਰਾਲੀ 6 ਘੰਟੇ ਸਰ 6 ਘੰਟੇ ਅੱਥਰੂ ਲਦੀ ਵੀ ਲਾਤਾ 6 ਘੰਟੇ ਟਰੈਕਟਰ ਦਾ ਸਵਚ ਆਉਂ ਰਿਹਾ ਜੀ ਕਿਸ ਨੇ ਬੰਦ ਨਹੀਂ ਕੀਤਾ ਆਉਣ ਵੀ ਛੱਡ ਕੇ ਭੱਜ ਗਿਆ ਟਰੈਕਟਰ ਸਰ ਜੇ ਜਿੰਨਾ ਖਸੂਰ ਆ ਸਭ ਟਰਾਲੀ ਵਾਲੇ ਦਾ ਖਸੂਰ ਟਰੈਕਟਰ ਵਾਲੇ ਦਾ ਜੇ ਉਹ ਸਹੀ ਹੁੰਦਾ ਉਹ ਥੱਪਾ ਜਦਾਣਾ ਟਰਾਲੀ ਛੱਡ ਕੇ ਤੇ ਅਸੀਂ ਇਹ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਕਿਸਨ ਨੂੰ ਇਨਸਾਬ ਦਿੱਤਾ ਜਾਵੇ ਛੋਟੇ ਦੋ ਬੱਚੇ ਨੇ ਉਹਦੇ ਛੋਟੇ ਛੋਟੇ ਉਹਨਾਂ ਦਾ ਕੋ ਸੋਚਿਆ ਜਾਵੇ ਇਸਤਲਾਮ ਸਿੰਘ ਸਾਲਾ ਉਹ ਜਗENDER ਸਿੰਘ ਸ਼ਾਹਪੁਰ ਜਾਜੰਦਾ ਰਹਿਣ ਵਾਲਾ ਜੀ ਆਈਡੀ ਪੀਪੀ ਵਿੱਚ ਨੌਕਰੀ ਕਰਦਾ ਹੈਗਾ ਤੇ ਕੀ ਸ਼ਿਮਲੇ ਨੌਕਰੀ ਕਰਦਾ ਹੈਗਾ ਇਹ ਚੰਗੀ ਤੋਂ ਪਿੰਡ ਭੋਨੇਵਾਲ ਪਿੰਡ ਤੇ ਘੋਨੇਵਾਲ ਤੋਂ ਚੰਗੀ ਨੂੰ ਆ ਰਿਹਾ ਹੈਗਾ ਰਸਤੇ ਵਿੱਚ ਤੇ ਟਰੈਕਟਰ ਟਰਾਲੀ ਨਾਲ ਐਕਸੀਡੈਂਟ ਹੋਇਆ ਦਾ ਜੀ ਇਹਦੀ ਤੇ ਡੈੱਡ ਬੋਡੀ ਸਿਵਲ ਹਸਪਤਾਲ ਨੂੰ ਬਟਾਲਾ ਪੋਸਟ ਮੋਅ ਤੋਂ ਵਾਸਤੇ ਭੇਜੀ ਆ ਤੇ ਟਰੈਕਟਰ ਟਰਾਲੀ ਨੂੰ ਤੇ ਕਬਜ਼ਾ ਪੁਲਿਸ ਵਿੱਚ ਲਿਆਂਵਾ ਇਸ ਸਬੰਧੀ ਕੇਸ ਮਕਦਮਾ ਅਰਜ ਕਰ ਦਿੱਤਾ ਗਿਆ ਸਰ ਕਿਹੜੇ ਵਿਅਕਤੀ ਦੇ ਖਾਤੇ 'ਤੇ ਮਦਦ ਕਰਵਾ ਦਿੱਤੀ ਹੈ ਅੱਜ ਸਰ ਤੇ ਟਰੈਕਟਰ ਟਰਾਲੀ ਨੂੰ ਤੇ ਕਬਜ਼ੇ 'ਚ ਲਿਆਵਾ ਅਨੁੰਤਮ ਮਕਦਮਾ ਦਰਜਿਆ ਇਸ ਤੋਂ ਬਾਅਦ ਤੇ ਤਸਦੀਕ ਕਰਕੇ ਉਹਨੂੰ ਵਿੱਚ ਨਾਮਜ਼ਦ ਕੀਤਾ ਜਾਵੇਗਾ